और जरा कहते हैं कंगना नहीं लेना चाहिए मान बीजे गुस्सा नहीं करना चाहिए इस करके गलतना लेकर जो पंजाब में विरोध हो रहा है एक तरफ किसान विरोध कर रहे हैं तो दूसरी तरफ राजनीतिक पार्टियां भी इसका विरोध कर रही है कुलद धालीवाल ने तो, धाली तो यह भी बोल दिया कि कंगना को पार्टी से बाहर निकाल दो और इसका दिमागी संतुलन खराब है इसका इलाज करवाओ इस तरह है कि पंजाब हरियाणा हिमाचल येबुराने का हिस्सा है सारे आपस भरा हैं सू आपसी सांझ जी है ना सा टूटी है ना ऐसी कदम तोड़नी है तो यह बरकरार रहेगी इन जी भी ताकत तोड़न का कोशिश करेगी उसका मूँह तोड़ जवाब दिता जाएगा हिंदू सिख मुस्लिम ईसाई इतने हमेशा प्यार है ਅੱਜ ਤੱਕ ਦਾ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦੀ ਘਟਨਾ ਨਹੀਂ ਹੋਈ ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ ਔਰ ਜਿਹੜਾ ਤੁਸੀਂ ਕੰਗੜਾ ਨੂੰ ਕਹਿੰਦੇ ਆ ਕੰਗਣਾ ਨੂੰ ਕੋਈ ਜ਼ਿਆਦਾ ਸੀਰੀਅਸਲੀ ਲੈਣਾ ਚਾਹੀਦਾ ਤੇ ਸਿਮਰ ਜੀਸੀ ਇਮਾਨਦਗੀ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਇਸ ਕਰਕੇ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾਲਣ ਦੀ ਲੋੜ ਨਹੀਂ ਹੈ ਲਗਭਗ ਇਹ ਕਿ ਕੰਗਣਾ ਤੋਂ ਲਿਕਰ ਕਿਉਂਕਿ ਇੱਕ ਤਰਫ ਫਿਲਮ ਤੋਂ ਲੈ ਕੇ ਵੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਮਰਜੈਂਸੀ ਫਿਲਮਾਂ ਮੇ ਰੂਲ ਕੀਤਾ ਹੈ ਉਸ ਨੂੰ ਲੈ ਕੇ ਵੀ ਵਿਰੋਧ ਕਾਫੀ ਹੋ ਰਿਹਾ ਹੈ ਪੰਜਾਬ ਵਿੱਚ ਐਮਰਜੈਂਟ ਜਿੱਥੇ ਵੀ ਸਿੱਖੀ ਇਤਿਹਾਸ ਨੂੰ ਖਿਮਾਇਆ ਜਾਣਾ ਉਹਦੇ ਵਾਸਤੇ ਜ਼ਰੂਰੀ ਹੈ ਕਿ ਪਹਿਲਾ ਐਸਜੀਪੀਸੀ ਨੂੰ ਉਹ ਪਿਕਚਰ ਦਿਖਾ ਕੇ ਉਹਨਾਂ ਤੋਂ ਪਰਵਾਨਗੀ ਲੈ ਜਾਵੇ ਕਿਉਂਕਿ ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ ਉਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ ਇਸ ਲਈ ਜੇ ਉਹਨਾਂ ਨੇ ਕੋਈ ਪਿਕਚਰ ਚਲਾਨੀ ਹੈ ਤਾਂ ਪਹਿਲਾ ਐਸਜੀਪੀਸੀ ਨੂੰ ਦਿਖਾਣ ਪੁਰੇ ਜੀ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਫਿਲਮਾਇਆ ਗਿਆ ਕਿ ਨਹੀਂ ਇਹ ਐਸਜੀਪੀਸੀ ਦੇਖੇਗੀ ਉਥੋਂ ਸਰਟੀਫਿਕੇਟ ਜ਼ਰੂਰੀ ਹੈ ਜੇ ਉਹ ਸਰਟੀਫਿਕੇਟ ਮਿਲਦਾ ਫਿਰ ਉਹ ਦਿਖਾ ਦੇ ਐਸਜੀਪੀਸੀ ਨੇ ਤਾਂ ਕੰਪਲੀਟ ਕੀ ਕੰਗਰਾ ਦੇ ਕਲਾਉਗ ਕਰਕੇ ਕਿ ਮਾਵਲਾ ਦਰਜ ਹੋਣਾ ਚਾਹੀਏ ਇਸ ਤੇ ਮੈਂ ਇਸੇ ਕਰਕੇ ਕਿਹਾ ਕਿ ਉਹਨਾਂ ਦੀ ਪਰਮਿਸ਼ਨ ਤੇ ਬਾਅਦ ਨਾ ਐਸੀ ਚੱਲਣ ਦੇਣੀ ਹੈ ਫਿਲਮ ਤੇ ਨਾ ਹੀ ਚਲਾਉਣੇ ਚਾਹੀਦੇ